ਤਖਤ ਸ੍ਰੀ ਕੇਸਗੜ੍ਹ ਸਾਹਿਬ ਤੋਂ ਰੋਜ਼ਾਨਾ ਸਵੇਰੇ ਗੁਰਬਾਣੀ ਦਾ ਸਿੱਧਾ ਪ੍ਰਸਾਰਣ। ਸਤਿਨਾਮ ਵਾਹਿਗੁਰੂ। ਇਹ ਹੈ ਜੀ ਕਿਲ੍ਹਾ ਆਨੰਦਗੜ੍ਹ ਸਾਹਿਬ, ਮੇਰੇ ਪਾਤਸ਼ਾਹ ਦਾ ਉਹ ਸਮਾਂ ਜਿੱਥੇ ਗੁਰੂ ਸਾਹਿਬ ਜੀ ਬਹੁਤ ਦਿਨ ਗੁਰਸਿੱਖਾਂ ਨੂੰ ਕਹਿੰਦੇ ਰਹੇ ਕਿ ਗੁਰਸਿੱਖੋ ਪਿਆਰਿਓ, ਸਬਰ ਕਰੋ, ਕੁਝ ਦਿਨ ਰੁਕੋ। ਪਰ ਉਸ ਸਮੇਂ ਦੇ ਗੁਰਸਿੱਖਾਂ ਨੇ ਮਾਤਾ ਗੁਜਰੀ ਜੀ ਨੂੰ ਵੀ ਨਾਲ ਲਾ ਲਿਆ ਤੇ ਗੁਰੂ ਸਾਹਿਬ ਜੀ ਨੂੰ ਮਾਤਾ ਜੀ ਤੋਂ ਅਤੇ ਆਪਣੇ ਗੁਰਸਿੱਖਾਂ ਪਿਆਰਿਆਂ ਤੋਂ ਕਿਲ੍ਹਾ ਛੱਡਣ ਲਈ ਉਹ ਬਚਨਾਂ ਨੂੰ ਮੰਨਣਾ ਪਿਆ ਜੋ ਕਹਿ ਰਹੇ ਸਨ ਕਿ ਗੁਰੂ ਸਾਹਿਬ ਜੀ, ਦਾਣਾ ਪਾਣੀ ਖਤਮ ਹੋ ਗਿਆ, ਆਪਾਂ ਬਾਹਰ ਚੱਲੀਏ। ਤੇ ਗੁਰੂ ਸਾਹਿਬ ਜੀ ਆਪਣੇ ਗੁਰਸਿੱਖਾਂ ਪਿਆਰਿਆਂ ਦੇ ਨਾਲ ਇੰਨਾ ਕੁ ਪ੍ਰੇਮ ਕਰਦੇ ਸੀ ਕਿ ਉਹ ਕਿਲ੍ਹਾ ਛੱਡਣ ਲਈ ਮਜਬੂਰ ਹੋ ਗਏ। ਇਹ ਇਤਿਹਾਸਕ ਕਿਲ੍ਹਾ ਹੈ, ਜਿਸ ਨੂੰ ਦੇਖ ਕੇ ਕਈ ਵਾਰ ਇੱਥੋਂ ਦਾ ਇਤਿਹਾਸ ਪੜ੍ਹ ਕੇ, ਸੁਣ ਕੇ ਵੈਰਾਗ ਭਰ ਆਉਂਦਾ ਮਨ ਦੇ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।